ਲਓ ਜੀ, ਵੇਖੋ ਜੀ, ਆਪਣੀ ਕੜੀ ਬਣ ਕੇ ਹੋ ਗਈ ਤਿਆਰ। ਤੇ ਆਪਾਂ ਵਿੱਚ ਪਾਤਾ ਇਹਦੇ ਧਨੀਆ। ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਗਾੜਾ ਆਉਂਦਾ, ਪਰ ਇੰਨਾ ਗਾੜਾ ਕਲਰ ਨਹੀਂ ਜੀ। ਗੈਸ ਬਣ ਗਿਆ ਥੱਲੇ ਤੇ ਇਹ ਥੋੜੀ ਥੋੜੀ ਰਿੱਝਦੀ ਰਵੇ ਤੇ ਕੜੀ ਬਣ ਗਈ ਪ੍ਰਸ਼ਾਦੇ ਦੀ, ਵੇਖੋ ਤਿਆਰੀ ਆ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।